ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਸਵਾਗਤ ਕਰਦੀ ਹਾਂ ਤੁਹਾਡਾ Lucky and Mannat Kashyap vlog ਦੇ ਵਿੱਚ। ਇਹ ਵੀਡੀਓ ਕਾਫੀ ਦਿਨਾਂ ਦੀ ਸੀ ਤੇ ਅੱਜ ਮੈਂ ਸ਼ੇਅਰ ਕਰਨ ਲੱਗੀ ਹਾਂ ਤੁਹਾਡੇ ਨਾਲ। ਇਹ ਸਾਡੇ ਘਰ ਆਏ ਨੇ ਭੂਆ, ਦੋਏ ਭੂਆ ਨੇ। ਇਹ ਨਵੀਂ ਜਿਹੜਾ ਵਿਆਹ ਹੋਇਆ ਸੀ, ਉਹ ਵਹੁਟੀ ਹੈ, ਸਾਡੀ ਦਰਾਣੀ ਹੈ ਜੀ। ਤੇ ਅੱਜ ਆਪਾਂ ਨੇ ਦੋਏ ਪਰਿਵਾਰਾਂ ਨੇ ਰਲ ਮਿਲ ਕੇ ਇੱਧਰ ਕਰਨੀ ਹੈ ਜੀ ਰੋਟੀ ਇਹਨਾਂ ਦੀ। ਇਹ ਵੀ ਇੱਕ ਰਿਵਾਜ ਹੁੰਦਾ ਹੈ ਜੀ, ਨਵੀਂ ਵਿਆਹਲੀ ਨੂੰ ਆਪਣੇ ਘਰ ਬੁਲਾਉਣ ਦਾ। ਸਭ ਤੋਂ ਪਹਿਲਾਂ ਉਹਦੀ ਰੋਟੀ ਕੀਤੀ ਜਾਂਦੀ ਹੈ ਪੂਰੀ ਫੈਮਿਲੀ ਦੀ, ਤੇ ਉਸ ਤੋਂ ਬਾਅਦ ਕਦੇ ਵੀ ਉਹ ਦੋਵੇਂ ਜਣੇ ਸਾਡੇ ਘਰ ਆ ਜਾ ਸਕਦੇ ਨੇ, ਪਰ ਜਦੋਂ ਤੱਕ ਅਸੀਂ ਨਹੀਂ ਬੁਲਾਉਣਾ, ਪਹਿਲਾਂ ਰੋਟੀ ਨਹੀਂ ਕਰਨੀ, ਉਦੋਂ ਤੱਕ ਨਹੀਂ ਆ ਸਕਦੇ। ਇਹ ਸਾਡੀ ਨਣਦ ਹੈ ਜੀ, ਭੂਆ ਜੀ ਦੀ ਲੜਕੀ, ਤੇ ਇਹਨਾਂ ਨੂੰ ਦਿੰਦੇ ਆ ਚਾਹ ਪਾਣੀ। ਸਾਰੇ ਜਣੇ ਪੀ ਰਹੇ ਨੇ ਇਸ ਟਾਈਮ ਚਾਹ। ਤੇ ਸਬਜ਼ੀਆਂ ਮੈਂ ਸਵੇਰੇ ਹੀ ਬਣਾ ਲਈ ਸੀ ਕੰਮ ਕਾਰ ਨਿਬੇੜ ਕੇ, ਤੇ ਸਿਰਫ ਰਹਿ ਰਹੀ ਹੈ ਹੁਣ ਪੂਰੀਆਂ ਕੱਢਣੀਆਂ। ਤੇ ਆਪਾਂ ਉਹ ਪੂਰੀਆਂ ਦਾ ਕੰਮ ਜਿਹੜਾ ਖਾੜਾ ਲਾਣਾ ਹੈ ਉੱਪਰ, ਦੋਏ ਫੈਮਲੀਆਂ ਰਲ ਮਿਲ ਕੇ ਰਿਸ਼ਤੇਦਾਰਾਂ ਨਾਲ ਇੰਜੋਏ ਕਰਾਂਗੇ ਇਹ ਪਲ ਨੂੰ। ਤੇ ਆਪਾਂ ਅੱਜ ਛੱਤ ਤੇ ਹੀ ਬਣਾਵਾਂਗੇ ਸਾਰੀ ਰੋਟੀ ਪਾਣੀ।
ਇਹ ਚੁੱਪ ਹੋ ਲੈਣਾ।
ਜਠਾਣੀ ਮੇਰੀ ਪੂਰੀਆਂ ਕੱਢਣ ਲੱਗੀ ਸੀ ਤੇ ਮੈਂ ਸਾਰਿਆਂ ਨੂੰ ਪਰੋਸਣ ਲੱਗੀ ਹਾਂ। ਤੇ ਬੱਚੇ ਬੈਠ ਗਏ ਚਟਾਈਆਂ ਤੇ, ਇੱਧਰ ਬੈਠ ਕੇ ਜਿਹੜੇ ਸਾਡੇ ਗੈਸਟ ਆਏ ਨੇ ਮੰਜਿਆਂ ਦੇ ਧੁੱਪ ਦੇ ਵਿੱਚ, ਤੇ ਡੈਡੀ ਮੰਮੀ ਬੈਠੇ ਨੇ ਉੱਥੇ। ਇਹਨਾਂ ਦੇ ਮੰਨਤ ਦੇ ਪਾਪਾ ਇਸ ਟਾਈਮ ਨਹੀਂ ਸੀ, ਉਹਨਾਂ ਨੂੰ ਕੋਈ ਮੈਰਿਜ ਸੀ, ਉਹ ਅਟੈਂਡ ਕਰਨੀ ਜ਼ਰੂਰੀ ਸੀ, ਉਹ ਚਲੇ ਗਏ ਸੀ। ਤੇ ਇੱਧਰ ਆਪਾਂ ਨੇ ਅਚਾਰ ਚੂਰ ਧਰ ਲਏ ਤਿੰਨੇ ਕੌਲੀਆਂ ਦੇ ਵਿੱਚ, ਅਸੀਂ ਸਬਜ਼ੀਆਂ ਲਗਾ ਦਿੱਤੀਆਂ ਲਾਈਨਾਂ ਦੇ ਵਿੱਚ। ਤੇ ਫਟਾਫਟ ਆਪਾਂ ਪਹਿਲਾਂ ਨਵੀਂ ਵਹੁਟੀ ਨੂੰ ਰੋਟੀ ਦੇਵਾਂਗੇ, ਉਸ ਤੋਂ ਬਾਅਦ ਫਿਰ ਆਪਾਂ ਬਾਕੀ ਫੈਮਿਲੀ ਮੈਂਬਰਾਂ ਨੂੰ ਦੇਵਾਂਗੇ। ਰੋਟੀ ਦੇ ਵਿੱਚ ਬਣਾਇਆ ਸੀ ਅਸੀਂ ਮਟਰ ਪਨੀਰ, ਗੋਭੀ, ਦਹੀਂ ਬੂੰਦੀ ਪਾ ਕੇ ਤੇ ਸੂਜੀ ਦਾ ਪ੍ਰਸ਼ਾਦ, ਪੂਰੀਆਂ ਤੇ ਰੋਟੀ ਪਾਣੀ ਬਣਾਇਆ ਸੀ ਆਪਾਂ ਨੇ ਗੋਭੀ ਦੀ ਸਬਜ਼ੀ ਨਾਲ। ਤੇ ਇੱਧਰ ਅੱਧੇ ਬੰਦੇ ਪੂਰੀਆਂ ਖਾਣ ਵਾਲੇ ਸੀ, ਅੱਧੇ ਬੰਦੇ ਰੋਟੀ ਖਾਣ ਵਾਲੇ ਸੀ। ਤੇ ਪੂਰੀਆਂ ਮੇਰੀ ਜਠਾਣੀ ਕੱਢ ਰਹੀ ਸੀ ਤੇ ਮੈਂ ਇੱਧਰ ਤਵਾ ਰੱਖ ਲਿਆ ਗੈਸ ਤੇ, ਮੈਂ ਰੋਟੀਆਂ ਬਣਾ ਰਹੀ ਸੀ। ਤੇ ਬਾਕੀ ਬੂਆ ਦੀ ਲੜਕੀ ਸੀ ਜਿਹੜੀ ਨਣਦ ਹੈ ਉਹ ਤੇ ਮੰਨਤ, ਉਹ ਦੋਵੇਂ ਸਾਰਿਆਂ ਨੂੰ ਵਰਤਾ ਰਹੀ ਸੀ। ਇਹ ਇੱਧਰ ਬੂਆ, ਮੰਮੀ, ਤਿੰਨੇ ਨਣਦ ਭਰਜਾਈਆਂ ਇੱਥੇ ਬੈਠੀ ਰੋਟੀ ਖਾ ਰਹੀਆਂ ਨੇ। ਤੇ ਅਸੀਂ ਦਰਾਣੀ ਜਠਾਣੀਆਂ ਨੇ ਦੋਵਾਂ ਨੇ ਰਲ ਮਿਲ ਕੇ ਸਾਰੇ ਕੰਮ ਨਿਬੇੜੇ ਤੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ। ਰਲ ਮਿਲ ਕੇ ਆਪਾਂ ਹੁੰਦੇ ਨੇ ਜੀ ਕੰਮ ਇੱਦਾਂ ਦੇ, ਨਾਲੇ ਜਿਹੜੀ ਮਨ ਨੂੰ ਖੁਸ਼ੀ ਹੁੰਦੀ ਹੈ ਉਹ ਅਲੱਗ ਹੀ ਹੁੰਦੀ ਹੈ ਜੀ। ਵੈਸੇ ਇਹ ਖੁਸ਼ੀਆਂ ਐਵੇਂ ਬਰਕਰਾਰ ਰਹੇ, ਕਿਸੇ ਤਰ੍ਹਾਂ ਦੀ ਕਿਸੇ ਦੀ ਕਹਿੰਦੇ ਨੇ ਜਿਹਨੇ ਭੈੜੀ ਨਜ਼ਰ ਨਾ ਲੱਗੇ ਇਸ ਰਿਸ਼ਤਿਆਂ ਨੂੰ।
ਵੀ ਸੱਸੂ ਮਾਂ।
ਜੇ ਹਮ ਹੋਤੀ ਤਾਂ ਹੀ ਤਾਂ ਬਹੂ।
ਹਾਂ, ਸਹੀ ਬਾਤ ਬਈ। ਜੇ ਥਾਮ ਹੈ ਤਦੀ ਥਾਰੀ ਬਹੂਆਂ।
ਫੇਰ।
ना, ना, सही बात है। पुन्ना ने बुला लेंदी, फिर कपड़े दिखा दें। है चाय गैल बिस्कुट खाने का? है नहीं?
तो अगली पींदी नहीं। पूनम की बात
है? हाँ, पूनम की बात करें।
मैं तो पैसे ही खा जूँ तो।
हाँ, कहना चाहो के।
ਸੁਆਈ ਦੀਏ। ਸੁਆ ਲੈਂਗੇ। हमने पता तेरे।
ਤੇ ਭੂਆ ਜੀ ਯਾਰ ਇਸ ਟਾਈਮ ਜਾਣ ਲੱਗੇ ਸੀ ਤੇ ਆਪਾਂ ਨੇ ਦੋਏ ਭੂਆ ਦੇ ਕੱਪੜੇ ਤੇ ਨਵੀਂ ਵਹੁਟੀ ਦੇ ਕੱਪੜੇ ਕੀਤੇ ਹੋਏ ਸੀ, ਉਹ ਉਸ ਟਾਈਮ ਦੇ ਰਹੇ ਸੀ ਉਹਨਾਂ ਨੂੰ। ਤੇ ਹੱਸੀ ਮਜ਼ਾਕ ਹੋ ਰਹੀ ਸੀ ਬਹੁਤ ਇਸ ਟਾਈਮ ਦੇ ਨਣਦ ਨੂੰ ਵੀ ਆਪਾਂ ਹੱਸ ਰਹੇ ਸੀ ਪੈਸੇ ਦੇ ਕੇ ਕਿ ਬਿਸਕਿਟ ਖਾ ਲੈਣਾ। ਤੇ ਇਸ ਟਾਈਮ ਜਾਣ ਲੱਗੇ ਨੇ, ਉਹ ਬਾਹਰ ਨਿਕਲ ਗਏ ਨੇ ਸਾਰੇ ਜਣੇ ਤੇ ਇੱਥੇ ਮਿਲ ਚਿਲ ਰਹੇ ਨੇ। ਚਲੋ ਜੀ, ਤੁਸੀਂ ਉਹਨੂੰ ਕਿਵੇਂ ਦਾ ਲੱਗਿਆ ਜ਼ਰੂਰ ਦੱਸਣਾ ਜੀ।
यो क्या हो रहा है इनमें?
ਕਿਹੜੇ ਕਿਹੜੇ ਬੰਦੇ ਖੜੇ ਨੇ ਲਾਈਨ ਮੇਂ? ਕਿਹੜੇ ਕਿਹੜੇ ਬੰਦੇ ਖੜੇ ਹੈ?
ठीक है भाभी।
ਠੀਕ ਹੈ।
Tata bye. Bye bye.
Okay, bye bye, bye bye, bye bye.
Bye bye.
ਮਰ ਚੁੱਕੀ ਮਾਰ ਗਿਆ ਤੂੰ ਇੱਥੇ ਬਦੀ।
ਝੂਟੇ ਲਈ ਆਈ ਹੋ। ਬਾਏ।
उसका तो करना मैं खा।
ਇਹ ਬਾਣੀ ਨਾ ਦੁਬਾਰਾ ਝੂਟੇ ਲਈ ਬਾਈ ਕੇ ਵੀਰ ਪਤਾ ਕਹਿ ਰਿਹਾ, ਇਹ ਤਾਂ ਪਾਗਲ ਲੱਗ ਰਿਹਾ।
ਬਾਣੀ, ਇਹ ਬਾਣੀ।